ਕਰ ਜਾਣਾ ਸਾਰਾ ਯੂਥ ਖਰਾਬ ਕਰਦਾ ਤੁਸੀਂ ਓ ਯਾਰਾ ਵੇਲੀਆਂ ਦੇ ਬਿਨਾਂ ਨਹੀਂਓ ਸਰਦਾ ਵੀਰਵਾਰ ਦਿਨ ਨਾ ਪਰਹੇਜ ਕਰਦਾ ਨਸ਼ੇ ਤੇ ਆਧਾਰਿਤ ਗਾਇਕੀ ਨੂੰ ਵਧਾਵਾ ਦੇਣ ਵਾਲੇ ਨਸੀਹਤ ਨਾ ਦੇ ਅਕਾਲੀ ਦਲ ਨੇ ਗਾਇਕ ਦੇ ਅਦਾਕਾਰ ਦਿਲਜੀਤ ਦੋਸਾਂਤ ਤੇ ਤਿੱਖਾ ਹਮਲਾ ਕੀਤਾ ਮੁੱਖ ਪਾਰਲੀਮਨ ਸਖਤਰ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਨਸ਼ੇ ਦੀ ਸਮੱਸਿਆ ਪੂਰੀ ਦੁਨੀਆ 'ਚ ਹੈ ਇਸ ਸਮੱਸਿਆ ਇਕੱਲੇ ਪੰਜਾਬ 'ਚ ਨਹੀਂ ਹੈ ਨਸ਼ਿਆਂ ਦੇ ਮੁੱਦੇ ਤੇ ਬਣੀ ਬਾਲੀਵੁੱਡ ਫਿਲਮ ਉਰਤਾ ਪੰਜਾਬ ਦਾ ਟ੍ਰੇਲਰ ਰਿਲੀਜ਼ ਹੋਇਆ ਹੈ ਇਸ ਫਿਲਮ ਚ ਦਿਲਜੀਤ ਅਹਿਮ ਕੋਮਕਾ ਨਬਾਰੇ ਨੇ ਦੋ ਅਲੱਗ-ਅਲੱਗ ਡਰਗਸ ਹੈ ਜੋ ਸਿਫਟ ਪ੍ਰੈਸਕ੍ਰਿਪਸ਼ਨ ਤੇ ਵਿਕਣੀ ਚਾਹੀਏ ਪਰ ਆਪ ਲੋਗੋ ਕੀ ਮਿਹਰਬਾਨੀ ਹੈ ਕਿ ਬਣਾਉਣ ਵਾਲੇ ਕੋਕਟੇਲ ਬਣਾ ਵੀ ਰਹੇ ਹੈ ਔਰ ਬੇਚਨੇ ਵਾਲੇ ਖੁੱਲੇ ਅੰਬੇਜ ਵੀ ਰਹੇ ਦਿਲਜੀਤ ਦਾ ਸਾਝਵਰੀ ਕਹਿਣ ਕਿ ਵੀਰਵਾਰ ਦਾ ਨਾਮ ਮੈਂ ਪਰਹੇਜ ਕਰਦਾ ਤੇ ਉਹ ਬੰਦਾ ਨਸ਼ਿਆਂ ਦੇ ਬਰਤ ਕੋਈ ਗੱਲ ਕਰੂਗਾ ਇਹ ਕੇਵਲ ਤੇ ਕੇਵਲ ਪੈਸੇ ਕਮਾਉਣ ਦੇ ਖਾਤਰ ਜਿੱਦ ਤੱਕ ਮਨਜਾਪਦਾ ਹੈ ਜੀ ਉਹਦੇ ਚ ਚੰਗਾ ਕੋਈ ਮੈਸੇਜ ਹੋਗਾ ਉਹਦਾ ਅਸੀਂ ਵੈਲਕਮ ਕਰਦੇ ਆਂ निंदा ਕਰਦੇ ਆਂ ਔਰ ਜਿਸ ਤੱਕ ਪਤਾ ਲੱਗਿਆ ਤੇ ਵਿੱਚ ਇਹੋ ਜਿਹੇ ਤੱਥ ਪੇਸ਼ ਕੀਤੇ ਗਏ ਨੇ ਇਹੋ ਜਿਹੇ ਅੰਕੜੇ ਦੱਸੇ ਗਏ ਨੇ ਕਿ ਜਿਹੜੇ ਹਕੀਕਤ ਤੋਂ ਦੂਰ ਹੀ ਨਹੀਂ ਕੋਹਾਂ ਦੂਰ